ਹਲੋ ਪਿਆਰਿਓ, ਸਵੇਰ ਹੋ ਗਈ ਹੁਣ। ਆ ਥੱਲੇ ਆ ਪੌੜੀਆਂ ਉਤਰਦੀਆਂ, ਥੱਲੇ ਵੀ ਹੈਗਾ ਇਹ ਸ਼ਹਿਰ ਜਿਹਾ, ਉਹ ਉਹਦੇ ਥੱਲੇ ਲੋਕਾਂ ਦੇ ਘਰ ਬਣੇ ਹੋਏ। ਉਹ ਦੇਖੋ ਥੱਲੇ ਖੇਤੀ ਵੀ ਹੈਗੀ ਆ, ਉਹ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਪਿਆਰਿਓ, ਟੈਂਟ ਇਕੱਠਾ ਕਰਕੇ ਟੰਗ ਲਿਆ ਸਾਈਕਲ ਦੇ ਤੇ ਇੱਥੇ ਲਾਇਆ ਸੀ। ਆਹ ਬਾਜ਼ਾਰ ਸੀਗਾ ਥੱਲੇ। ਵਾਹ, ਹੁਣ ਨਿਕਲਦੇ ਆ, ਸੱਤ ਵਜੇ ਨੇ। ਅੱਜ ਚਾਹ ਪਾਣੀ ਰੋਟੀ ਪਾਣੀ ਕੁਛ ਨਹੀਂ ਬਣਾਇਆ, ਮੈਂ ਕਿਹਾ ਬਾਟ ਕੱਢੀਏ ਅੱਜ। ਅੱਜ ਥੋੜ੍ਹੀ ਜਿਹੀ ਲੰਬੀ ਬਾਟ ਕੱਢ ਕੇ ਦੇਖਣੀ ਆ, ਪਹੁੰਚਣਾ ਟਿਕਾਣੇ ਜੇ ਤੇ। ਚਲੋ ਜੀ, ਅੱਜ ਵੀਡੀਓ ਵੀ ਘੱਟ ਹੀ ਬਣਾਵਾਂਗੇ, ਖਿੱਚਾਂਗੇ ਬਾੜ। ਮਿਲਦੇ ਹਾਂ ਅੱਗੇ ਜਾ ਕੇ। ਆਹ ਸ਼ਹਿਰ ਸੀਗਾ, ਬਸ ਨਿਕਲ ਗਏ ਹੁਣ ਆਪਾਂ, ਹੁਣ ਅੱਗੇ ਚੱਲਦੇ ਹਾਂ। ਅੱਜ ਆਪਾਂ ਬਾਟ ਕੱਢਣੀ ਹੈਗੀ, ਤਾਂ ਥੋੜ੍ਹਾ ਜਿਹਾ ਸਾਜਰੇ ਤੁਰੇ ਹਾਂ। ਚਲੋ ਜੀ, ਖਾਣਾ ਪੀਣਾ ਵੀ ਅੱਗੇ ਹੀ ਬਣਾਵਾਂਗੇ ਜਾ ਕੇ। ਆਹ ਲਓ ਪਿਆਰੇ, ਉਹ ਰਹਿ ਗਿਆ ਸ਼ਹਿਰ ਸਪਿਲੋ। ਸ਼ਹਿਰ ਤਾਂ ਕਾਹਦਾ, ਇਹ ਤਾਂ ਪਿੰਡ ਨਾਲੋਂ ਵੀ ਛੋਟਾ ਗਾ, ਬਾ ਇਦਾਂ ਦੇ ਹੀ ਹੁੰਦੇ ਨੇ ਇੱਥੇ। ਉਹ ਰਹਿ ਗਿਆ ਬਾ, ਹੁਣ ਇੱਧਰ ਨੂੰ ਜਾ ਰਹੇ ਹਾਂ ਆਪਾਂ, ਉਹ ਮੰਦਿਰ ਆ ਸਾਹਮਣੇ। ਆਹ ਲਓ ਪਿਆਰਿਓ, ਆਹ ਮੰਦਿਰ ਆ, ਸ਼ਿਵ ਮੰਦਿਰ ਆ ਇਹ। ਉਹ ਲਿਖਿਆ ਸ਼ਿਵ ਮੰਦਿਰ ਤੇ ਉੱਪਰ ਲਿਖਿਆ ਮਾਤਾ ਡੰਗ ਮਾਤਾ ਮੰਦਿਰ। ਪਿਆਰਿਓ, ਆ ਉੱਤੇ ਵਾਲੀ ਰੋਡ ਜਾਂਦੀ ਆ ਸਿੱਧੀ ਕਾਜਾ ਨੂੰ, ਆ ਥੱਲੇ ਆ ਪਿੰਡ ਲਿਖਿਆ ਇੱਕ, ਇੱਧਰ ਨੂੰ ਜਾਂਦੀ ਆ। ਆਹ ਲਓ, ਆ ਕੈਂਚੀਆਂ ਮੁੜ ਮੁੜ ਕੇ ਉਹ ਪੁਲ ਟੱਪ ਕੇ ਉਹ ਪਰੇ ਨੂੰ ਸੜਕ ਜਾਂਦੀ ਆ। ਆਹ ਦੇਖੋ, ਆਹ ਸੀਨ ਆ ਉਰੇ। ਸਵੇਰੇ ਸਵੇਰੇ ਆਪਾਂ ਨਾ ਉਹ ਨਹੀਂ ਖਾ ਕੇ ਤੁਰੇ, ਆਪਾਂ ਕਿਹਾ ਚੱਲ ਨਿਕਲ ਜਾਈਏ ਫਟਾਫਟ। ਹੁਣ ਭੁੱਖ ਲੱਗੀ ਹੋਈ ਆ। ਚਾਕਲੇਟ ਲਿਆਂਦੀ ਸੀ ਘਰੋਂ ਜਵਾਕ ਜੀ, ਜਵਾਕ ਦੀ ਜਵਾਕਾਂ ਦੀਆਂ ਚੱਕ ਕੇ, ਉਹ ਉਹ ਖਾਣ ਲੱਗਿਆ ਹੁਣ। ਇਹਦੇ ਨਾਲ ਦੇਖਦੇ ਆਂਗੇ ਕਿੰਨਾ ਕੁ ਟਾਈਮ ਸਰਦਾ। ਹਾਂ ਲਓ ਪਿਆਰਿਓ, ਇੱਥੇ ਐਂ ਪੈਪ ਲਾਏ ਹੋਏ ਨੇ, ਐਂ ਚੱਲਦਾ ਰਹਿੰਦਾ ਪਾਣੀ ਜਿਹੜਾ ਉੱਪਰੋਂ ਆਉਂਦਾ ਗਲੇਸ਼ੀਅਰਾਂ ਤੋਂ। ਝਰਨਿਆਂ 'ਚ ਐਂ ਪੈਪ ਲਾ ਕੇ ਇੱਥੋਂ ਹੀ ਲੋਕ ਟੈਂਕਰ ਭਰ ਲੈਂਦੇ ਨੇ ਜਿਹਨੂੰ ਲੋੜ ਹੁੰਦੀ ਆ। ਆ ਇੱਥੇ ਆ ਪਿਉਂਦਾਂ ਜਿਹੀਆਂ ਲਾਈਆਂ ਹੋਈਆਂ ਪਾਪੂਲਰ ਦੀਆਂ, ਆਹ ਦੇਖੋ।
ਅੱਜ ਪਿਆਰਿਓ ਆਪਾਂ ਲੈ ਲਿਆ ਪੰਗਾ, ਆਪਾਂ ਬਿਨਾਂ ਕੋ ਖਾਧੇ ਪੀਤੇ ਤੁਰ ਪਏ। ਆਪਾਂ ਕਿਹਾ ਚੱਲ ਬਾਟ ਕੱਢੀਏ ਸਾਜਰੇ ਸਾਜਰੇ। ਪੰਜ ਕਿਲੋਮੀਟਰ ਆਏ, ਹੁਣ ਭੁੱਖ ਜੀ ਲੱਗ ਗਈ। ਇੱਥੇ ਹਵਾ ਵੀ ਬਹੁਤ ਚੱਲਦੀ ਆ, ਕੁਛ ਬਣਾਇਆ ਵੀ ਨਹੀਂ ਜਾਂਦਾ। ਚਲੋ ਹੁਣ ਦੇਖਦੇ ਆਂ, ਹੌਲੀ ਹੌਲੀ ਚੱਲਦੇ ਆਂ। ਆ ਲਓ ਪਿਆਰਿਓ, ਆਪਾਂ ਆ ਗਏ ਨੌਂ ਕਿਲੋਮੀਟਰ। ਉਹ ਦੇਖੋ ਉਧਰੋਂ ਆਏ ਆ, ਇੱਥੇ ਕੁਛ ਨਹੀਂ ਮਿਲਿਆ ਖਾਣ ਨੂੰ, ਭੁੱਖ ਲੱਗ ਗਈ। ਹੁਣ ਆਪਾਂ ਆਪਦਾ ਬੈਗ ਲਾ ਲਿਆ ਆ, ਦੁੱਧ ਸੁਗਰਾ ਦੁੱਧ ਲੈ ਲਿਆ ਸੀ ਰਾਤ। ਹੁਣ ਆਪਾਂ ਸੇਵੀਆਂ ਬਣਾ ਕੇ ਖਾਂਦੇ ਆ। ਆਹ ਦੇਖੋ, ਆਹ ਟਿਕਾਣਾ ਜਿਹਾ ਬਾਈਆਂ ਦਾ ਇੱਥੇ। ਉਹ ਦੇਖੋ ਉਰੇ ਆਹ ਬਣਿਆ ਹੋਇਆ, ਉਰੇ ਇੱਥੇ ਇੱਥੇ ਬਹਿ ਕੇ ਆਪਾਂ ਬਣਾਉਣੇ ਆ ਸੇਵੀਆਂ। ਆਹ ਲਓ ਪਿਆਰਿਓ, ਪਹਿਲਾਂ ਆਹ ਬਣਾਇਆ ਆਪਾਂ ਚੁੱਲ੍ਹਾ। ਆਹ ਦੇਖੋ ਚੁੱਲ੍ਹਾ ਬਣਾ ਕੇ, ਹਵਾ ਬਹੁਤ ਪੈਂਦੀ ਸੀ, ਉਹ ਉਧਰੋਂ ਹਵਾ ਆਉਂਦੀ ਸੀ। ਫਿਰ ਇੱਥੇ ਹੁਣ ਆਪਾਂ ਧਰੀਆਂ ਸੇਵੀਆਂ, ਕਿਉਂਕਿ ਆਪਾਂ ਨੂੰ ਨਾ ਕੁਛ ਨਹੀਂ ਲੱਭਿਆ ਸੀਗਾ। ਨੌ ਦਸ ਕਿਲੋਮੀਟਰ ਆ ਗਏ, ਕੋਈ ਢਾਬਾ ਨਹੀਂ ਮਿਲਿਆ ਸੀ ਤੇ ਐਨਰਜੀ ਡਾਊਨ ਆਏ, ਫਿਰ ਨਜ਼ਾਰਾ ਜਿਹਾ ਨਹੀਂ ਆਉਂਦਾ। ਉਧਰ ਨੂੰ ਦਿਮਾਗ ਲੱਗਿਆ ਹੋਇਆ ਸੀ, ਭੁੱਖ ਲੱਗੀ ਆ, ਭੁੱਖ ਲੱਗੀ ਆ। ਇੱਥੇ ਹੁਣ ਛੱਕ ਕੇ ਅੱਧਾ ਪੌਣਾ ਘੰਟਾ ਲੱਗਣਾ, ਫਿਰ ਕੱਢਾਂਗੇ ਬਾਟਾਂ ਦੜਾ ਦੜ। ਨਹੀਂ ਨਾ ਉਰੇ ਆ ਲਓ, ਆ ਬੈਠੇ ਆ। ਆ ਆਪਣਾ ਸਮਾਨ ਰੱਖਤਾ ਆਪਾਂ ਇਹਨਾਂ ਦੇ ਉੱਤੇ। ਆ ਦੇਖੋ ਪਿਆਰਿਓ, ਆਹ ਜਗ੍ਹਾ ਹੈਗੀ, ਉਹ ਸਾਈਕਲ ਖੜਾ ਆਪਣਾ। ਚਲੋ ਹੁਣ ਛਕਦੇ ਆ, ਛਕ ਕੇ ਫਿਰ ਨਿਕਲਦੇ ਆ ਅੱਗੇ, ਟਾਈਮ ਨਹੀਂ ਬਾਹਲਾ ਲਾਉਂਦੇ। ਲਓ ਪਿਆਰਿਓ, ਚਾਹ ਮਾਰਦੀ ਆ ਨਾ ਉਬਾਲੇ। ਬਸ ਹੁਣ ਸੇਵੀਆਂ ਖਾ ਲੀਆਂ, ਚਾਹ ਪੀ ਕੇ ਫੇਰ ਦਵਲਦੇ ਆ। ਉਹ ਦੇਖੋ ਉਧਰੋਂ ਆਏ ਸੀ ਆਪਾਂ। ਲਓ ਪਿਆਰਿਓ, ਇੱਥੇ ਇੱਥੇ ਖੜ ਕੇ ਚਾਹ ਆਪਣੀ ਲਿਖੀ ਹੋਈ ਸੀ ਪੀਣੀ। ਲਓ ਪਿਆਰਿਓ, ਫੇਰ ਕੱਸ ਲਿਆ ਸਮਾਨ। ਆਹ ਲੱਗ ਹੀ ਜਾਂਦਾ ਅੱਧਾ ਪੌਣਾ ਘੰਟਾ, ਪੌਣਾ ਘੰਟਾ ਲੱਗ ਹੀ ਗਿਆ। ਚਲੋ ਹੁਣ ਕੱਢਦੇ ਆਂ ਬਾਟਾਂ। ਆ ਲਓ ਪਿਆਰਿਓ, ਆ ਜਿਹੜਾ ਰੋਡ ਜਾਂਦਾ ਉੱਪਰ ਨੂੰ, ਇਹ ਰੂਪਾ ਵੈਲੀ ਨੂੰ ਜਾਂਦਾ, ਰੂਪਾ ਵੈਲੀ ਨੂੰ।
ਇਹ ਵੀ ਬਹੁਤ ਸੋਹਣੀ ਵੈਲੀ ਆ ਪਰੇ, ਪਰ ਆਪਣੇ ਕੋਲ ਟਾਈਮ ਘੱਟ ਆ ਹੁਣ। ਤੇ ਮੋਟਰ ਮੋਟਰਾਂ ਤੇ ਆਵੇ, ਇੱਧਰ ਨੂੰ ਜਾਵੇ, ਬਹੁਤ ਘੈਂਟ ਵੈਲੀ ਆ ਇਹ ਵੀ। ਉਹ ਲਿਖਿਆ ਹੋਇਆ ਪੰਦਰਾਂ ਸੋਲਾਂ ਹੀ ਕਿਲੋਮੀਟਰ ਮੰਨੋ, ਸੋਲਾਂ। ਦੋ ਤਿੰਨ ਪਿੰਡ ਆਉਂਦੇ ਨੇ ਇਹ 'ਚ, ਇੱਕ ਗਿਆਰਾਂ ਤੇ ਫਿਰ ਜਾਬੂ ਆਉਂਦਾ ਬਾਰਾਂ ਤੇ, ਫਿਰ ਰੂਪਾ ਆਉਂਦਾ। ਵਧੀਆ ਵੈਲੀ ਆ ਇਹ। ਆਹ ਪੁਲ ਜੇ ਕੋਲੋਂ ਪਰੇ ਨੂੰ ਜਾ ਕੇ ਆ। ਚਲੋ ਆਪਾਂ ਤਾਂ ਹੁਣ ਇੱਧਰ ਨੂੰ ਜਾਣਾ ਅੱਗੇ ਨੂੰ, ਅੱਗੇ ਆਊਗਾ ਪੂਹ। ਲਓ ਪਿਆਰਿਓ, ਇੱਥੋਂ ਪੰਜ ਕਿਲੋਮੀਟਰ ਰਹਿ ਗਿਆ ਪੂਹ। ਆਹ ਲਓ ਪਿਆਰਿਓ, ਐਂ ਪਾਣੀ ਗਿਰਦਾ ਇੱਥੋਂ, ਪਾਣੀ ਭਰਿਆ ਮੁੱਕਿਆ ਸੀ। ਉਹ ਦੇਖੋ ਬੋਰੀ ਲਾਈ ਹੋਈ ਵੀ ਪਾਣੀ ਪੁਣ ਕੇ ਆਵੇ। ਉਹ ਉੱਪਰੋਂ ਆਉਂਦਾ ਇਹ, ਇਹਨਾਂ ਦੇ ਉੱਪਰ ਪਰੇ ਦੀ ਪਰੇ ਗਲੇਸ਼ੀਅਰ ਨੇ ਬਰਫਾਂ ਵਾਲੇ ਉੱਚੇ ਪਹਾੜ, ਉਧਰੋਂ ਆਉਂਦਾ ਇਹ। ਚਲੋ ਵੀ ਹੁਣ ਚੱਲੀਏ ਇੱਧਰ ਨੂੰ, ਉਹ ਉਧਰ ਨੂੰ। ਆ ਲਓ ਪਿਆਰਿਓ, ਆਹ ਚੁੰਝ ਜੀ ਆ ਉਹ ਜਿਹੜੀ ਜੇਸੀਬੀ ਦੇ ਮੂਹਰੇ ਲੱਗਦੀ ਆ। ਆਹ ਦੇਖੋ ਛੇ ਇੰਚ ਡਾਇਆ ਹੋਣਾ ਇਹਦਾ। ਇਹ ਪੱਥਰ ਤੋੜਦੀ ਹੈਗੀ ਜਿਹੜੀ ਵਿੱਚ ਖੁੱਭ ਆਉਂਦੇ ਹੁੰਦੇ ਨੇ। ਦੇਖੋ ਪਿਆਰਿਓ, ਆਹ ਨਾ ਰੋਡ ਇੱਥੋਂ ਬੈਠਿਆ ਹੋਇਆ, ਤਰੇੜਾਂ ਛੱਡੀਆਂ ਹੋਈਆਂ। ਉਹ ਦੇਖੋ ਬੱਟੇ ਰੱਖੇ ਹੋਏ ਸਾਰੇ ਆਰਮੀ ਨੇ। ਤੇ ਇੱਕ ਉਹ ਦੇਖੋ ਨਾਲਾ ਆਉਂਦਾ ਪਰਿਓਂ ਆਉਂਦਾ ਨਾ, ਉਧਰ ਨੂੰ ਵੀ ਰੋਡ ਬਣਾਈ ਜਾਂਦੇ ਆ। ਪਤਾ ਨਹੀਂ ਉਹ ਕਿੱਧਰ ਨੂੰ ਲੈ ਕੇ ਜਾਣੀ ਆ, ਇੱਧਰ ਜੇ ਨੂੰ ਹੋਣਾ ਕੋਈ ਚਾਈਨਾ ਬਾਰਡਰ ਕੰਨੀ ਨੇੜੇ ਤੇੜੇ ਹੋਣਾ ਕੋਈ, ਕਹਿੰਦੇ ਨੇ ਰਸਤਾ। ਆਹ ਦੇਖੋ ਪਿਆਰਿਓ, ਇਹ ਨਾ ਇੱਥੇ ਸਰ ਮਿਲੇ ਨੇ, ਸਰ ਦੱਸਦੇ ਨੇ, ਕਹਿੰਦੇ ਇੱਥੇ ਨਾ ਬੱਦਲ ਫਟਿਆ ਸੀਗਾ ਉੱਪਰੋਂ, ਉੱਪਰੋਂ ਬੱਦਲ ਫਟਿਆ ਸੀ। ਜਿਹੜਾ ਆਹ ਹੁਣ ਮਾੜਾ ਜਿਹਾ ਆ ਰਿਹਾ ਨਾ ਪਾਣੀ, ਇਹ ਬਹੁਤ ਸੀ ਇੱਥੇ। ਇਹਨਾਂ ਦਾ ਨਾ ਕੈਂਪ ਸੀਗੇ ਸਰ ਹੁਣੀਆਂ ਦੇ, ਇਹਨਾਂ ਦੀ ਕੰਪਨੀ ਜਿਹੜੀ ਰੋਡ ਬਣਾ ਰਹੀ ਆ। ਤੇ ਆਹ ਸਾਰਾ ਇੱਥੇ ਇੱਕ ਤਰ੍ਹਾਂ ਦਾ ਮਹੱਲਾ ਹੀ ਵਸਿਆ ਹੋਇਆ ਸੀਗਾ, ਸਾਰਾ ਰੋੜ ਕੇ ਲੈ ਗਿਆ। ਉਹ ਦੇਖੋ ਵਿੱਚ ਮਸ਼ੀਨ ਪਈ ਆ, ਜਿਹੜਾ ਤੁਹਾਨੂੰ ਪਿੱਛੇ ਦਿਖਾਇਆ ਸੀਗਾ ਮੈਂ ਰੋਡ ਬੈਠਿਆ ਹੋਇਆ, ਉਹੀ ਜਗ੍ਹਾ ਇਹ। ਉਹ ਦੇਖੋ ਉੱਪਰ ਮਸ਼ੀਨਾਂ ਲੱਗੀਆਂ ਹੋਈਆਂ, ਇਹ ਰੋਡ ਬਣ ਰਿਹਾ ਸੀ ਬੀ ਆਰ ਓ ਲਈ, ਸਭ ਤਬਾਹ ਹੋ ਗਿਆ। ਹਾਂ ਲਓ, यहाँ सारे आपके क्वार्टर कबूतर होंगे है ना बने हुए कंपनियों वालों के।
कंपनी वाले थे यहाँ साफ करके
हाँ
सब बच के भागे हैं।
अच्छा जी,
एक बंदा तो पानी में चल गया नीचे, वहाँ की जहाँ पर रोड नहीं धसा हुआ है वहां से निकला वो, साइड साइड को आ गया ना वो।
बचा नहीं फिर वो। हाँ जी, अच्छा, हाँ धसा हुआ था।
हाँ वो बच गया वहां से,
ओहो, मतलब पता ही नहीं चला होगा ना, एकदम एकदम फट गया बादल।
पता ही नहीं चला। बाहर से एकदम आया ना कॉलोनी में सीधे दिन में छः बजे सर्च मारना आपने आ जाएगा शाम को, शाम
नहीं फटा सर दिन में था, सुबह शाम को। अगर रात को होता फिर तो नुकसान बहुत होना था।
तब तो लोग भी चल जाने थे बहुत।
हाँ, ਉਹ ਆ ਗਿਆ ਸਾਹਮਣੇ ਸ਼ਹਿਰ ਪੂਹ। ਇਹ ਸਾਰਾ ਉੱਪਰ ਚੜ੍ਹ ਕੇ ਆ, ਪਰ ਆਪਾਂ ਉੱਪਰ ਨਹੀਂ ਜਾਣਾ, ਆਪਾਂ ਥੱਲੇ ਹਾਈਵੇ ਤੇ ਹੀ ਰਹਿਣਾ। ਉਹ ਦੇਖੋ ਪਿਆਰਿਓ, ਉਹ ਉੱਥੋਂ ਚੜ੍ਹਾਈ ਚੜ੍ਹ ਕੇ ਆਏ ਆ ਹੁਣ। ਸਾਰੀ ਤਿੱਖੀ ਚੜ੍ਹਾਈ ਸੀਗੀ ਐ।
ਪੂਰਾ ਸਾਹ ਲਵਾਇਆ ਇਹਨੇ। ਇਹ ਸਾਰਾ ਪੂਹ ਆ। ਆਹ ਦੇਖੋ ਉੱਪਰ, ਇਹ ਜ਼ਿਆਦਾਤਰ ਉੱਪਰ ਹੀ ਬਚਿਆ ਹੋਇਆ, ਥੱਲੇ ਤਾਂ ਆਹ ਆਪਣਾ ਆਹ ਹੋਟਲ ਹੈਗਾ, ਉਹ ਜ਼ਿਆਦਾ ਉੱਪਰ ਹੀ ਆ ਇਹ। ਆਹ ਦੇਖੋ, ਆਹ ਇਹ ਸ਼ੁਰੂ ਹੋਇਆ ਹਲੇ, ਤੇ ਉਹ ਆ ਕੁਛ ਉੱਪਰ, ਤੇ ਇੱਥੇ ਮਿਲਟਰੀ ਦਾ ਵੀ ਟਿਕਾਣਾ ਬਣਿਆ ਹੋਇਆ। ਤੇ ਉਹ ਉੱਤੇ ਘਰ ਦੇਖਦੇ ਆ, ਉਹ ਪਰਲੇ ਪਾਸਿਓਂ ਦਿਖੂ। ਆਹ ਜਿਹੜਾ ਇਹਦੇ ਉੱਪਰ ਆ ਸਾਰਾ ਪੂਹ, ਅੱਗੇ ਜਾ ਕੇ ਦਿਖਾਉਨੇ ਆ। ਲੋ ਪਿਆਰਿਓ, ਐ ਟੋਟਿਆਂ ਜਿਹਿਆਂ 'ਚ ਵਸਿਆ ਹੋਇਆ ਸ਼ਹਿਰ। ਹਾਲੇ ਅੱਧਾ ਕੁ ਆ ਗਿਆ, ਅੱਧਾ ਕੁ ਉਹ ਮੋੜ ਮੁੜ ਕੇ ਉੱਪਰ ਜਾ ਕੇ ਆ, ਉਹ ਉੱਪਰ ਵੀ ਆ। ਆਹ ਲਓ, ਤੇ ਆਹ ਪਹਾੜੀ ਦੇ ਉੱਪਰ ਵੀ ਆਹ ਦੇ ਆਹ ਸੇਬ ਲੱਗੇ ਹੋਏ। ਆਹ ਪੁਰਾਣਾ ਦੇਖੋ ਕਿੰਨਾ, ਇਹ ਤਾਂ ਬਾਹਲਾ ਪੁਰਾਣਾ ਸਟਾਰਟਿੰਗ ਵੇਲੇ ਦਾ। ਇਹ ਪਹਿਲਾਂ ਇਹੋ ਜਿਹੇ ਹੀ ਹੁੰਦੇ ਸੀ, ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਸਾਰੇ ਹੀ ਇਹੋ ਜਿਹੇ ਹੁੰਦੇ ਸੀ। ਆ ਪੱਕੇ ਤਾਂ ਹੁਣ ਬਣੇ ਨੇ। ਆਹ ਕਾਂਗੜੀ ਢਾਬਾ, ਇੱਥੇ ਰੋਟੀ ਖਾਂਦੇ ਆ। ਦਿੱਕਤਾਂ ਆਉਂਦੀਆਂ ਇੱਥੇ ਟਰੱਕਾਂ ਵਾਲਿਆਂ ਨੂੰ। ਆਹ ਦੇਖੋ, ਆਹ ਬਾਈ ਦੀ ਗੱਡੀ ਹੁਣ ਇੱਥੇ ਛੱਡ ਗਈ, ਦਿੱਕਤ ਆ ਗਈ ਵਾਟਰ ਬੋਡੀ 'ਚ, ਪਾਣੀ ਨਹੀਂ ਚੱਕਦੀ। ਹੁਣ ਇੱਥੇ ਹੀ ਖੜਾ ਬਾਈ ਰਾਤ ਦਾ। ਐਂ ਆ ਟਰੱਕਾਂ ਵਾਲਿਆਂ ਨੂੰ ਦਿੱਕਤਾਂ ਵੀ ਬਹੁਤ ਆਉਂਦੀਆਂ ਨੇ। ਹੁਣ ਬਾਈ ਨੇ ਮਿਸਤਰੀ ਬੁਲਾਇਆ, ਡੇਢ ਘੰਟਾ ਕਹਿੰਦਾ ਮਿਸਤਰੀ, ਫਿਰ ਇਹ ਨਹੀਂ ਪਤਾ ਦਿਨ ਲਾ ਦੇ ਪੂਰਾ ਠੀਕ ਕਰਨ ਨੂੰ, ਇਹ ਨਹੀਂ ਪਤਾ ਕੱਲ੍ਹ ਨੂੰ ਹੋ ਜੇ। ਕਾਜਾ ਬਾਈ ਤੇਲ ਖਾਲੀ ਕਰਕੇ ਆਇਆ ਤੇਲ।
नहीं, अठारह बीस किलो वाली का।
लाख भी है, अठारह बीस वाली के तो पूछा ही ना, बारह लाख भी है, पंद्रह लाख भी है,
ਬਾਲੀਆਂ ਭਾਜੀ
तीस लाख भी है।
नहीं नहीं, इतना तो नहीं है।
यार कमाल कर रहा है।
ਭਾਜੀ ਹੈਗੇ ਨੇ। ਮੈਂ ਹੁਣ ਪਿੱਛੇ ਨਾ ਗੁਰਦੁਆਰੇ ਰੁਕਿਆ ਚਹਿਲ, ਚਹਿਲ ਚ ਨਾਨਕਸਰ ਵਾਲਿਆਂ ਦੇ, ਉਹਨਾਂ ਦੀਆਂ ਗਾਵਾਂ, ਉਹ ਕਹਿੰਦਾ ਬਾਬਾ ਕਹਿੰਦਾ ਢਾਈ ਢਾਈ ਲੱਖ ਦੀਆਂ ਸਾਡੀਆਂ ਗਾਵਾਂ
हाँ
नहीं नहीं, ਗਾ तो है मनता मैं।
ਨੇ।
नहीं अरे भैंस तीस तीस लाख की, बत्तीस बत्तीस लाख की, और झोटा झोटा है करोड़ों का।
झोटा तो की।
ਹਾਂ,
फिर तो भैंस भी इतने की होती।
ਐ ਆ ਨਾ ਭਾਜੀ, ਇਸ ਟਾਈਮ ਜਿਹੜੇ ਸਭ ਤੋਂ ਮਹਿੰਗੇ ਡੰਗਰ ਨੇ ਉਹ ਹਰਿਆਣੇ ਜਾਂ ਰਾਜਸਥਾਨ 'ਚ ਨੇ।
नहीं नहीं, ਹਰਿਆਣੇ ਝੋਟੀ ਵੀ ਬੜੀ ਪਿਆਰੀ ਹੁੰਦੀ ਹੈ।
ਪੰਜਾਬ ਵਿੱਚ ਤਾਂ ਬਹੁਤ ਘੱਟ ਨੇ।
ਹੂੰ
ਹਰਿਆਣੇ ਤੇ ਰਾਜਸਥਾਨ 'ਚ ਵੀ ਬਹੁਤ ਮਹਿੰਗੇ ਡੰਗਰ ਨੇ, ਬਹੁਤ ਮਹਿੰਗੇ ਮਹਿੰਗੇ ਨੇ।
ਹੂੰ। ਰਾਜਸਥਾਨ ਦੇ ਕਿਆ ਸ਼ਕਲ ਸੂਰਤ ਨਹੀਂ ਹੁੰਦੇ ਨਾ ਉਤਨੇ, ਇਹ ਜੇ ਇਹਨਾਂ ਦੇ ਹਰਿਆਣੇ ਝੋਟੇ ਬਹੁਤ ਫਸਟ ਕਲਾਸ ਹੁੰਦੇ।
ਆ ਲੋ ਪਿਆਰਿਓ, ਘੰਟਾ ਖੰਡ ਬਹਿ ਗਏ ਉਰੇ, ਗੱਲਾਂ ਗੁੱਲਾਂ ਮਾਰੀ ਗਏ ਬਾਈਆਂ ਨਾਲ ਵਧੀਆ, ਕਿਉਂਕਿ ਅੱਜ ਸਾਜਰੇ ਤੁਰੇ ਸੀ, ਬਾਟ ਵਧੀਆ ਕੱਢੀ ਗਈ ਚੌਵੀ ਕਿਲੋਮੀਟਰ ਦੀ। ਹੁਣ ਅੱਗੇ ਖਾ ਵੀ ਜਾਣਾ ਆਪਾਂ ਦਸ ਗਿਆਰਾਂ ਕਿਲੋਮੀਟਰ। ਆਹ ਦੇਖੋ ਉੱਤੇ ਬੱਦਲਵਾਈ ਹੋ ਗਈ। ਆਹ ਦੇਖੋ, ਆਹ ਢਾਬੇ ਤੇ ਰੁਕੇ ਹੋਏ ਸੀ ਆਪਾਂ, ਇਹ ਤੇ ਕਾਂਗੜੀ ਢਾਬਾ, ਇੱਥੇ ਪ੍ਰਸ਼ਾਦਾ ਪਾਣੀ ਛਕਿਆ ਤੇ ਹੁਣ ਨਿਕਲਣ ਲੱਗੇ ਆ ਉੱਤੇ। ਉਹ ਦੇਖੋ ਉੱਪਰ ਤੱਕ ਵਸਿਆ ਹੋਇਆ ਇਹ ਸ਼ਹਿਰ।
ਪੂ ਪੂ। ਆਹ ਲੋ ਪਿਆਰਿਓ, ਆਹ ਢਾਬੇ ਤੇ ਰੁਕੇ ਜੀ ਆਪਾਂ, ਕਾਂਗੜੀ ਢਾਬੇ ਤੇ। ਆਹ ਖੜਾ ਨਾ ਟੈਂਕਰ ਬਾਈ ਦਾ, ਇਹ ਹਰਿਆਣੇ ਦਾ। ਇਹ ਥੋੜਾ ਜਿਹਾ ਖਰਾਬ ਹੋ ਗਿਆ, ਹੁਣ ਮਿਸਤਰੀ ਦੀ ਵੇਟ ਕਰੀ ਜਾਂਦਾ, ਰਾਤ ਦਾ ਹੀ ਇੱਥੇ ਆ ਬਾਈ। ਇਹ ਜਿਹੜਾ ਗੱਲਾਂ ਮਾਰਦੇ ਸੀ ਆਪਾਂ, ਪਰਨੇ ਜਿਹੇ ਵਾਲਾ ਸੀ, ਹਰੇ ਜਿਹੇ ਵਾਲਾ। ਇਹ ਬਾਈ ਨੇ ਆਪਣੇ ਪਰੌਠੇ ਪਰ ਪਰੌਠਾ ਛਕਿਆ ਸੀ, ਉਹਦੇ ਵੀ ਪੈਸੇ ਦੇਤੇ, ਚਾਹ ਤਾਂ ਪਿਆਈ ਪਿਆਈ, ਪਤਾ ਹੀ ਨਹੀਂ ਲੱਗਿਆ, ਆਪ ਹੀ ਦੇ ਆਇਆ ਬਾਈ, ਦੇ ਕੇ ਕਹਿੰਦਾ ਮੈਂ ਦੇਤੇ ਯਾਰ। ਤੇ ਇਹ ਇਹ ਗੱਲਬਾਤ ਆ। ਇੱਕ ਉੱਥੇ ਪੰਜਾਬੀ ਵੀ ਤੁਸੀਂ ਦੇਖੇ ਹੋਣੇ ਬੈਠੇ ਸੀਗੇ ਜੀ, ਉਹ ਉਹਨਾਂ ਨੇ ਦੇਖ ਲਾ ਆਪਾਂ ਨੂੰ ਚਾਹ ਪਾਣੀ ਦਾ ਵੀ ਨਹੀਂ ਨਾਂ ਲਿਆ, ਜਮਾਂ ਹੀ ਜਮਾਂ ਹੀ ਚਾਹ ਪਾਣੀ ਦਾ ਐਂ ਆ ਦੇਖ ਲਾ ਚੱਕਰ। ਆਹ ਲੋ ਪਿਆਰਿਓ, ਜਦੋਂ ਅਸੀਂ ਦੋ ਹਜ਼ਾਰ ਬਾਈ ਚ ਆਏ ਸੀ ਨਾ ਇੱਧਰ ਗੱਡੀ 'ਚ, ਉਦੋਂ ਆਹ ਢਾਬਾ ਇੱਥੇ ਰੁਕੇ ਸੀ, ਆਹ ਰੈਸਟੋਰੈਂਟ 'ਚ। ਇੱਥੇ ਜਦੋਂ ਫੋਟੋਆਂ ਖਿੱਚੀਆਂ ਸੀ, ਐਂ ਲੱਗਦਾ ਸੀ ਵੀ ਪਿੱਛੇ ਕਿੰਨਾ ਘੈਂਟ ਵਿਊ ਆ। ਹੁਣ ਮੈਨੂੰ ਦੇਖ ਕੇ ਯਾਦ ਆ ਗਿਆ ਇਹ, ਮੈਂ ਰੁਕ ਕੇ ਆਇਆ ਇਹਨਾਂ ਕੋਲ ਦੋ ਹਜ਼ਾਰ ਬਾਈ 'ਚ ਮਈ ਦੇ ਐਂਡ 'ਚ। ਆਹ ਲਓ ਪਿਆਰਿਓ, ਆਪਾਂ ਹੁਣ ਪਹੁੰਚ ਗਏ ਡਬਲਿੰਗ। ਆਹ ਦੇਖੋ, ਆਹ ਸਮੁੰਦਰ ਆ ਡਬਲਿੰਗ ਦਾ। ਉਹ ਦੇਖੋ ਕਿੰਨਾ ਭੀੜਾ ਹੋ ਗਿਆ ਉੱਥੇ ਜੇ ਜਾ ਕੇ। ਆਹ ਲਓ ਪਿਆਰਿਓ, ਦੇਖੋ ਕਿੱਥੋਂ ਦੀ ਪੁਲ ਆ, ਉਹ ਪੁਲ ਲੰਘ ਕੇ ਆਏ ਆ ਆਪਾਂ। ਇਹ ਆ ਡਬਲਿੰਗ, ਡਬਲਿੰਗ ਇੱਥੇ। ਹਾਂ, ਇੱਥੇ ਆ ਬਾਈਆਂ ਨੇ ਚਾਹ ਪਿਆਈ ਆਪਾਂ ਨੂੰ ਰੋਕ ਕੇ। ਆਹ ਬਾਈ ਆ ਇੱਥੇ, ਇਹ ਹੈਗੇ ਆ ਰਾਮਪੁਰ ਤੋਂ। ਹਾਂ, ਬਾਈਆਂ ਨੇ ਰੋਕ ਲਿਆ ਸੀ ਚਾਹ ਪਿਲਾਉਣ ਲਈ। ਆ ਲਓ, ਆਹ ਮਾਰਕੀਟ ਆ, ਆਹ ਬਾਈ ਦਾ ਉਹ ਆ ਰੈਸਟੋਰੈਂਟ ਢਾਬਾ। ਆਹ ਦੇਖੋ ਪਿਆਰਿਓ, ਇੱਥੋਂ ਕਿੰਨਾ ਘੈਂਟ ਸੀਨ ਬਣਦਾ। ਆਹ ਲਓ, ਜਮਾਂ ਥੋੜੀ ਜਿਹੀ ਜਗ੍ਹਾ ਉੱਥੋਂ ਜਿੱਥੋਂ ਨਿਕਲਦਾ ਸਤਲੁਜ। ਦੇਖੋ, ਇਹ ਡਬਲਿੰਗ ਸ਼ਹਿਰ ਆ ਸਾਰਾ। ਉਹ ਜਿਹੜੀ ਮਸ਼ੀਨ ਖੜੀ ਆ, ਉਹ ਜਲੰਧਰ ਦਾ ਬਾਈ, ਉਹਨੇ ਆਪਾਂ ਨੂੰ ਰੋਕ ਕੇ ਆਵਾਜ਼ ਮਾਰ ਲਈ ਸੀ, ਕਹਿੰਦਾ ਆਜੋ ਬਾਈ ਚਾਹ ਚੂ ਪੀਓ। ਚਾਹ ਪਿਆਈ ਸੀ, ਇੱਥੇ ਮਸ਼ੀਨ ਚਲਾਉਂਦਾ ਬਾਈ। ਆਹ ਲਓ, ਇੰਨੇ ਵਧੀਆ ਸਲੋਗਨ ਲਿਖੇ ਹੁੰਦੇ ਆ ਇੱਥੇ। ਮਾੜੀ ਮਾੜੀ ਕਿਣਮਿਣ ਜੀ ਹੋ ਰਹੀ ਆ। ਆਹ ਮੀਂਹ ਤਾਂ ਇੱਥੇ ਪੈਂਦਾ ਨਹੀਂ, ਮਾੜਾ ਮੋਟਾ ਕਣੀ ਮਣੀ ਜੀ ਹੋ ਰਹੀ ਆ। ਆਹ ਲਓ, ਇਦਾਂ ਦੇ ਪਹਾੜ ਨੇ। ਵਾਹ, ਹੁਣ ਸਪੀਤੀ ਜੀ ਵਾਲੀ ਫੀਲਿੰਗ ਆਉਣ ਲੱਗ ਗਈ। khab sangam ਆ ਜਿਹੜਾ ਛੇ ਕਿਲੋਮੀਟਰ ਰਹਿ ਗਿਆ, ਉੱਥੋਂ ਬਾਅਦ ਸਪੀਤੀ ਸਮਝੋ ਸ਼ੁਰੂ ਹੀ ਆ। ਨਾਕੋ ਲਾਸਟ ਪਿੰਡ ਆ ਕਿੰਨੌਰ ਦਾ। ਆਹ ਲੋ ਪਿਆਰਿਓ, ਆ ਇੱਥੇ ਇੱਟਾਂ ਬਣਾ ਰਿਹਾ ਸੀਮੈਂਟ ਦੀਆਂ। ਆਹ ਬਾਈ ਸਰੀਆ ਕੱਟਣ ਲੱਗੇ ਹੋਏ ਨੇ। ਆਹ ਲੱਕੜ ਦਾ ਕੰਮ। ਇਹ ਇਹ ਬਾਈ ਹੁਣੀ ਲੁਧਿਆਣੇ ਕੰਮ ਕਰਕੇ ਆਏ ਨੇ, ਪੱਖੋਵਾਲ ਰੋਡ ਤੇ। ਇਹ ਮਲਹਾਰ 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 ਨਹੀਂ ਜਿਹੜਾ ਆਪਣਾ ਹੁਣ ਬਣਿਆ ਹੋਇਆ, ਉਹ ਕਹਿੰਦੇ ਸੀ ਉੱਥੇ ਬਹੁਤ ਕੰਮ ਕਰਿਆ ਹੈਗਾ।
ਸਰਦੀਆਂ ਸਰਦੀਆਂ ਬਾਈ ਕਹਿੰਦੇ ਅਸੀਂ ਉੱਥੇ ਚਲੇ ਜਾਂਦੇ ਆ ਤੇ ਗਰਮੀਆਂ 'ਚ ਇੱਧਰ ਆ ਜਾਂਦੇ ਆ। ਬਾਈ, ਇਹ ਇੱਟ- ਇੱਟਾਂ ਸੀਮੈਂਟ ਦੀਆਂ ਨੇ? ਇਹ ये ईट सीमेंट की है? सीमेंट और मतलब यहाँ अच्छा यही चलती है, जैसे वो लगी हुई है सामने, है ना, ये लगी हुई है। फिर ये जो आप लक्कड़ का काम कर रहे हो, ये ये ऐसा यहाँ लोकल है? ठीक है। आप कहाँ से हो? बिहार से। वहीं से काम सीखा था या यहाँ सीखा है? वहाँ से ही। तो यहाँ दिहाड़ी दूड़ी क्या चलती है? नौ सौ। फिर तो ठीक है यार, नौ सौ तो ठीक है। लुधियाना में तो सात सौ आठ सौ इतनी है। फिर इसका मतलब यहाँ कारीगर कम है, है ना? कम है। मुझे रामपुर में, नीचे रामपुर में भी मिले थे लकड़ के कारीगर, वो वो कहते ना यहाँ कारीगर कम है। वो भी लकड़ का काम कर रहे थे जैसे आप कर रहे हो। बढ़िया है। पर यहाँ चनाई वाले तो बहुत बंदे हैं, है ना? चनाई वाले तो बहुत मिले हैं। कल मैं वहाँ रुका था स्पिलो, ਬਹੁਤ ਬੰਦੇ थे वहाँ। ਆਹ ਦੇਖੋ ਪਿਆਰਿਓ, ਇੱਥੇ ਜਿਹੜੀ ਜਦੋਂ ਲੈਂਟਰ ਪਾਉਂਦੇ ਆ ਨਾ, ਸ਼ਟਰਿੰਗ ਆ ਟੀਨ ਦੀ ਵੀ ਕਰਦੇ ਆ। ਦੇਖੋ ਨਾਲੇ ਕਿੰਨਾ ਸੋਹਣਾ ਡਿਜ਼ਾਈਨ ਬਣ ਗਿਆ ਹੈ ਨਾ, ਅਲੱਗ ਜੀ ਚੀਜ਼। ਆਪਣੇ ਜਿਵੇਂ ਫੱਟਿਆਂ ਦੀ ਕਰਦੇ ਨੇ ਆਹ ਜਾਂ ਦੂਜੀ ਪਲੇਟਾਂ ਦੀ ਕਰਦੇ ਨੇ। ਆਹ ਦੇਖੋ, ਇਹ ਵੀ ਵਧੀਆ ਚੀਜ਼ ਹੈ। ਜੇ ਕਿਸੇ ਨੇ ਸੱਤ 'ਚ ਡਿਜ਼ਾਈਨ ਪਾਉਣਾ, ਸੀਲਿੰਗ ਸੂਲਿੰਗ ਨਹੀਂ ਕਰਾਉਣੀ, ਵਧੀਆ ਮਤਲਬ ਚਿਣ ਕੇ ਪਲੇਟ ਆ ਐਂ ਲੱਗਦਾ ਇੱਥੇ ਰੰਗ ਕਰਾ ਲਓ, ਜਿਵੇਂ ਲੱਕੜ ਲੱਗੀ ਹੁੰਦੀ ਐਂ ਲੱਗੂਗੀ ਉਹ ਤੱਕ। ਦੇਖੋ ਰਿੰਗ ਬਣਾਈ ਜਾਂਦਾ ਬਾਈ ਸਰੀਏ ਦਾ। ਆ ਲਓ, ਇਹਨਾਂ ਨੇ ਆਪਾਂ ਨੂੰ ਰੋਕ ਲਿਆ ਸੀਗਾ, ਮੀਂਹ ਪੈਂਦਾ ਸੀ ਨਾ, ਮੀਂਹ ਸੱਚ ਸ਼ੁਰੂ ਹੀ ਹੋਇਆ ਸੀ। ਇਹ ਲੁਧਿਆਣੇ ਰਹੇ ਹੋਏ ਨੇ। ਆਹ ਬਾਈ ਹੁਣੀ ਸੀਮੈਂਟ ਢੋਈ ਜਾਂਦੇ। ਬਾਈ ਕਹਿੰਦਾ ਇੱਥੇ ਮਿਸਤਰੀ ਦੀ ਹਜ਼ਾਰ ਰੁਪਏ ਦਿਹਾੜੀ ਆ, ਇੱਧਰ ਲੇਬਰ ਦੀ ਸ਼ਾਰਟੇਜ ਆ। ਆ ਲਓ ਜੀ, ਇਹ ਆਪਾਂ ਨੂੰ ਸਰ ਮਿਲੇ ਨੇ ਤੇ ਇਹ ਹੋਟਲ ਬਣਾ ਰਹੇ ਨੇ ਆਪਣਾ। ਤੇ ਮੈਂ ਸਰ ਨੂੰ ਪੁੱਛ ਰਿਹਾ ਸੀ ਵੀ ਕੀ ਕੋਸਟ ਪੈ ਜਾਂਦੀ ਹੈ, ਜਿਵੇਂ ਥੱਲੇ ਨਾਲੋਂ ਕਿੰਨਾ ਖਰਚਾ ਪੈ ਜਾਂਦਾ, ਤੇ ਇਹ ਸਰ ਦੱਸਦੇ ਸੀ ਆਪਾਂ ਨੂੰ। ਕਿੱਦਾਂ ਕਹਿ ਰਹੇ ਸੀ ਸਰ ਤੁਸੀਂ?
ये ट्रांसपोर्टेशन खर्चा बहुत ज़्यादा है।
ਤੇ
माल मटेरियल जो भी आना है, ये आना सारे चंडीगढ़ परमाणु से, चंडीगढ़ परमाणु से आना है, ठीक है जी।
चंडीगढ़ परमाणु से। ठीक है जी।
बाकी आपका जो सीमेंट पड़ता है हमारे को यहाँ पर पाँच सौ चालीस रुपये का एक बैग पड़ता है, ठीक है जी।
हाँ जी। वो भी महंगा है। हाँ।
सरिया पहुँचता है यहाँ पे साठ रुपये पर के जी, पर के जी साठ रुपया।
पर के जी। ठीक है जी। और सर ईट, आप ईट ऐसी
ईंट पहुँचता है जी ग्यारह बारह रुपये में, ग्यारह बारह रुपये पर ईंट।
ग्यारह बारह रुपये में। ठीक है। फिर ये
तो हम ये ब्लॉक बना लेते हैं अपने लिए, ये ब्रिक्स, ये ब्लॉक ये आपके सीमेंट और कंक्रीट मिला के यहीं पे कर लेते हैं।
हाँ, ये सस्ती पड़ती है ना?
ये थोड़ी सी सस्ती पड़ती है, वो इसलिए कि हमारे को सैंड यहाँ पे नज़दीक में मिल जाता है, कंक्रीट हमारे को नज़दीक में मिल जाता है, इस वजह से हमें ये सस्ता पड़ जाता है।
सस्ती पड़। हाँ जी, नज़दीक में मिल जाता। तो सर आप फिर लेंटर कम डालते हो या ज़्यादा ऐसे ही अपना?
लेंटर तो हमारा जो चलता है वही पाँच सेंटीमीटर हमारा ये लेके चलो, इतने ढलाई होगी।
ठीक है जी, लेके चलो। तो अगर आप लेंटर की बजाय ज़्यादा ये डालो टीन वगैरह तो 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 नहीं ज़्यादा
हाँ, ये टीन तो डालना ही डालना पड़ता है। टीन का खर्चा लेंटर से ज़्यादा कॉस्ट कर जाता है, ज़्यादा कर जाता है।
ज़्यादा कर जाता है जी? ठीक है, ओके।
एक चादर मतलब ये आप जो देख रहे हो स्ट्रक्चर, इस पे आपका नौ से दस लाख रुपए का खर्चा आया हुआ है।
नौ से दस लाख, फिर तो बहुत खर्चा है जी।
हाँ, इंक्लूडिंग लेबर।
ये जो जितनी पड़ी हुई है टीन।
हाँ हाँ हाँ, लोहा महंगा है ना, लोहा पड़ा है इसमें सारे अंदर।
अच्छा जी, फिर तो आपके बहुत खर्चा आ जाता है है ना?
हाँ, खर्चा बहुत ज़्यादा है।
अगर हमारे ये इतनी की टीन डालनी हो जैसे डाली हुई है तो ज़्यादा से ज़्यादा ढाई तीन लाख।
हम्म हम्म ढाई तीन लाख उधर सस्ता पड़ेगा।
हाँ हाँ, तभी सर फिर आपको ना, तो सर जैसे आप ये बना रहे हो, सरकार की तरफ से लोन वगैरह भी मिल जाता है?
कोई लोनिंग नहीं है।
कोई लोनिंग नहीं है?
हाँ, कोई लोनिंग नहीं है, ये अपना पर्सनल अपना खर्चा लग रहा है।
पर पर्सनल लग रहा है, ठीक है, मतलब कोई सरकार नहीं दे दे है ना?
हाँ, कोई सरकार नहीं देती है लोन के फैसिलिटीज रखा हुआ है बैंक की उसमें, मतलब जो परसेंटेज उनका जो लगता है वो चार्जेस बहुत ज़्यादा है उनका।
ठीक है जी, वो ज़्यादा है।
हाउसिंग लोन अगर करते हैं हम तो चार्जेस ज़्यादा है।
हाँ जी हाँ जी, ज़्यादा है, ठीक है,
हाँ, तो इस करके हम मतलब लोन अवॉइड ही करते हैं।
अवॉइड करते हैं, ठीक है, ओके।
हाँ,
तो इसका सर इंश्योरेंस भी होता है?
इंश्योरेंस भी हो जाता है, पर अभी रिसेंटली दो तीन सालों से नदी नालों के बीच में जो मकाने बन रहा है उस पर इंश्योरेंस भी नहीं हो गया, नहीं हो।
ठीक है जी, हाँ जी, नहीं हो गया, मतलब नदी नालों से बाहर होगा, बीच में नहीं होगा, जैसे ये बीच में आ गया ना।
हाँ, बाहर होगा इंश्योरेंस हो जाता है। हाँ, ये बीच में अभी।
ठीक है, ओके। फिर आप आप सर यहाँ लोकल ही रहायश है?
मैं लोकल हूँ, गांव मेरा इधर ही है, ऊपर डुबलिंग गांव पड़ता है।
ठीक है जी, डबलिंग डबलिंग, ठीक है, चलो ठीक है सर।
हाँ जी, हाँ, ये एन एच पे अपना लैंड है, तो लैंड पे हमने अपना ही कंस्ट्रक्शन किया।
अच्छा, ये भी आपकी है ना शॉप?
हाँ हाँ, ये भी अपना है।
ठीक है, बढ़िया बात है जी, ठीक है। तो सर यहाँ ज़मीन का क्या रेट रूट वगैरह है? ज़मीन
ज़मीन का रेट तो देखो जी, अब फ़िलहाल तो कोई आइडिया नहीं है, क्योंकि अभी तक आज तक यहाँ पे सेल परचेज़ का ये कोई हुआ ही नहीं आज तक यहाँ पर।
हुआ नहीं, हुआ नहीं, ठीक है जी। मतलब अगर लीज पे जो होता है उसका क्या चक्कर है?
हाँ, लीज़ पे हो तो जाता है, पर कभी ये जैसे बाहर वाले जो आते हैं उनको तो लीज़ पे मिलता भी नहीं है।
मिलता नहीं है, हाँ
हाँ, तो ये अगर ट्राइब टू ट्राइब हमारा अगर करना भी हो तो इसमें भी अब तो काफ़ी रेट्स अब एन एच पे तो बहुत रेट अब हाई हो चुका है यहाँ पर भी।
हाँ जी हाँ जी हाँ जी, हाँ हाँ, हाई हो चुका है, बिल्कुल बिल्कुल।
जैसे हम लोग खुद चाह रहे थे कि काजा में हमें लैंड लीज़ पे मिल जाए, क्योंकि थोड़ा सा वो टूरिस्ट पॉइंट है इस करके।
मिल जाए, मिला नहीं, ठीक है जी, ठीक है जी,
तो वहाँ पर भी अभी जितना ये स्ट्रक्चर देख रहे हो आप, इतने में अगर लीज करने जाऊँगा तो दस लाख रुपये वो लीज़ मांगते हैं।
हाँ जी, दस लाख रुपया एक साल की, ठीक है।
हाँ, एक साल के लिए।
फिर खर्च मतलब महंगा है, कोई सस्ता काम नहीं है ये, आम बंदे के बस की बात नहीं है ये।
लीज़ बहुत महंगा हो गया यहाँ पर। नहीं है। हाँ जी।
हाँ चलो ठीक है सर, धन्यवाद जी, ਧੰਨਵਾਦ ਜੀ। ਆ ਲੋ ਪਿਆਰਿਓ, ਆ ਇਹਨਾਂ ਨੇ ਨਵਾਂ ਰਸਤਾ ਖੋਲਿਆ ਸ਼ਪਕੀਲਾ ਤੇਈ। ਆ ਲੋ, ਇੱਥੋਂ ਦੀ। ਇਹ ਹੁਣ ਟੂਰਿਸਟ ਲਈ ਓਪਨ ਕਰਤਾ, ਪਹਿਲਾਂ ਇੱਧਰ ਕੋਈ ਨਹੀਂ ਜਾ ਸਕਦਾ ਸੀ, ਸਿਰਫ ਲੋਕਲ ਲੋਕ ਜਿਹੜੇ ਰਹਿੰਦੇ ਆ ਉਹੀ ਜਾਂਦੇ ਸੀ। ਆ ਲਓ, ਹੁਣ ਸਾਰਾ ਟੂਰਿਸਟ ਜਾਣ ਲੱਗ ਗਿਆ। ਲਓ ਪਿਆਰਿਓ, ਉਹ ਆ ਗਿਆ ਖਾਬ, khab sangam, ਖਾਬ ਬ੍ਰਿਜ। ਇੱਥੋਂ ਹੁਣ ਆ ਗਏ ਆਪਾਂ ਸਤਲੁਜ ਛੱਡ ਦੇਣਾ, ਇੱਥੋਂ ਹੋ ਜਾਣੀ ਆ ਸਪੀਤੀ ਸ਼ੁਰੂ। ਸਤਲੁਜ ਇੱਥੋਂ ਹੀ ਸ਼ੁਰੂ ਹੁੰਦਾ। ਇਦੋਂ ਬਾਅਦ ਇਹ ਜਿੱਧਰੋਂ ਆਉਂਦਾ ਉਧਰ ਆਪਾਂ ਜਾ ਨਹੀਂ ਸਕਦੇ, ਉਧਰ ਹੈਗਾ ਤਿੱਬਤ, ਚਾਈਨਾ ਦੇ ਵਿੱਚ ਤਿੱਬਤ। ਇਹ ਉਧਰੋਂ ਨਿਕਲ ਕੇ ਆਉਂਦਾ ਮਾਨਸਰੋਵਰ ਝੀਲ, ਜਿੱਥੇ ਬਾਬਾ ਨਾਨਕ ਪੈਰ ਧਰੇ। ਹੁਣ ਉਹ ਸਾਹਮਣੇ ਆਪਾਂ ਉੱਥੇ ਦੇਖਾਂਗੇ, ਉੱਥੇ ਤਾਂ ਕੱਲ੍ਹ ਨੂੰ ਹੀ ਜਾਵਾਂਗੇ। ਹੁਣ ਇਹ ਚੜ੍ਹਾਈਆਂ ਵਾਲਾ ਸਫ਼ਰ ਆ, ਜਿੰਨਾ ਅੱਜ ਆਏ ਆ ਇੰਨਾ ਹੀ ਆ ਇੱਥੋਂ ਨਾਕੋ, ਚੜ੍ਹਾਈਆਂ ਵਾਲਾ ਸਫ਼ਰ ਆ, ਚੜ੍ਹਾਈ ਸ਼ੁਰੂ ਹੋ ਜਾਣੀ ਆ ਕੱਲ੍ਹ। ਉਹ ਦੇਖੋ, ਉਹ ਉਧਰੋਂ ਸਪੀਤੀ ਆਉਂਦੀ ਆ ਤੇ ਇੱਧਰੋਂ ਸਤਲੁਜ ਆਉਂਦਾ। ਇੱਥੇ ਆ ਕੇ ਸਪੀਤੀ ਮੁੱਕ ਜਾਂਦੀ ਆ, ਸਤਲੁਜ ਸ਼ੁਰੂ ਹੋ ਜਾਂਦਾ। ਇਦੋਂ ਪਿੱਛੇ ਪਿੱਛੇ ਸਪੀਤੀ ਵੀ ਚੱਲਦੀ ਆ, ਨਾ ਇਹਦਾ ਸਪੀਤੀ ਰਹਿੰਦਾ। ਆ ਲਓ ਪਿਆਰਿਓ, ਹੁਣ ਆਪਾਂ ਆਇਆਂ ਨੂੰ ਤਾਂ ਇੱਥੇ ਹੋ ਗਿਆ ਕਾਫੀ ਚਿਰ, ਘੰਟਾ ਚਿਰ। ਆ ਲਓ, ਆਹ ਢਾਬਾ ਗਾ ਖਾਬ, ਆਹ ਖਾਬ ਬ੍ਰਿਜ ਆ, ਇਹ ਬ੍ਰਿਜ ਆ ਸਾਰਾ ਖਾਬ ਬ੍ਰਿਜ। ਉਧਰੋਂ ਆਉਂਦਾ ਸਤਲੁਜ ਤਿੱਬਤ ਦੇ ਵਿੱਚੋਂ, ਤੇ ਉਧਰੋਂ ਆਉਂਦੀ ਆ ਸਪੀਤੀ, ਉਹ ਪਰਿਓਂ ਸਪੀਤੀ ਆਉਂਦੀ ਆ, ਤੇ ਆਹ ਇਧਰੋਂ ਸਤਲੁਜ ਆਉਂਦਾ, ਇਹ ਇਕੱਠੇ ਹੋ ਜਾਂਦੇ ਆ, ਇੱਥੋਂ ਸਤਲੁਜ ਚੱਲ ਪੈਂਦਾ। ਆਹ ਢਾਬਾ ਬਾਈ ਦਾ, ਆਪਾਂ ਬਾਈ ਨੂੰ ਪੁੱਛ ਲਿਆ, ਬਾਈ ਕਹਿੰਦਾ ਥੱਲੇ ਟੈਂਟ ਲਾ ਲਓ ਇੱਥੇ, ਤੇ ਦੋ ਸੌ ਰੁਪਈਆ ਬਾਈ ਨੇ ਟੈਂਟ ਦਾ ਲੈਣਾ, ਤੇ ਬਾਕੀ ਜਿਹੜਾ ਆਪਾਂ ਖਾਣਾ ਪੀਣਾ ਉਹ ਆਪਣਾ, ਕਿਉਂਕਿ ਇੱਥੇ ਖਾਣਾ ਪੀਣਾ ਬਣਨਾ ਤਾਂ ਹੈ ਨਹੀਂ, ਹਵਾ ਤੇਜ਼ ਆ, ਆਪਣਾ ਚੁੱਲ੍ਹਾ ਚੱਲਣਾ ਨਹੀਂ। ਕੋਈ ਗੱਲ ਨਹੀਂ, ਆਪਣਾ ਦੋ ਸੌ ਬਾਈ ਨੇ ਲੈਣਾ, ਦੋ ਢਾਈ ਸੌ ਖਾਣ ਦਾ ਬਣਨਾ, ਚਾਰ ਚਾਰ ਪੰਜ ਸੌ ਦੇ ਵਿੱਚ ਆਪਣਾ ਵਧੀਆ ਹੋ ਜਾਣਾ, ਕਿਉਂਕਿ ਇਹ ਬਾਹਲੀ ਘੈਂਟ ਲੋਕੇਸ਼ਨ ਆ। ਲੱਗੀ ਉਹ ਇਹ ਕਿ ਜਿਹੜਾ ਉੱਤੇ ਆਹ ਬਣਿਆ ਹੋਇਆ ਗਾ ਘਰ ਜਿਹਾ, ਇਹ ਨਾ ਇੱਧਰ ਨਿਗਾਹ ਰੱਖਦਾ ਗਾ ਦਰਿਆ ਤੇ। ਆਹ ਦੇਖੋ, ਆਹ ਲੱਗੇ ਹੋਏ ਆਹ ਜੰਤਰ ਜੇ, ਉਹ ਪਾਣੀ ਤੇ ਨਿਗਾਹ ਰੱਖਦਾ ਵੀ ਜਿਹੜਾ ਆਹ ਪਾਣੀ ਆ, ਉਹਨਾਂ ਦੀ ਚੌਵੀ ਘੰਟੇ ਬੰਦਿਆਂ ਦੀ ਉੱਥੇ ਡਿਊਟੀ ਆ, ਉਹਨਾਂ ਨੇ ਉੱਥੇ ਰਹਿਣਾ ਹੀ ਰਹਿਣਾ। ਜਿਵੇਂ ਇੱਕ ਜਾਗਦਾ ਦੂਜਾ ਸੌਂ ਗਿਆ, ਜੇ ਕਿਤੇ ਆ ਉਹਦੇ 'ਚ ਮੀਟਰ ਲੱਗੇ ਹੋਏ ਨੇ ਪਾਣੀ ਮਾਪਣ ਵਾਲੇ, ਉਹਨਾਂ ਨੂੰ ਇੱਥੋਂ ਪਤਾ ਲੱਗਦਾ ਵੀ ਇੱਧਰੋਂ ਵੱਧ ਗਿਆ ਜਾਂ ਉਹ ਸਪੀਤੀ ਤੋਂ ਵੱਧ ਗਿਆ, ਉਹਨਾਂ ਨੇ ਨਿਸ਼ਾਨ ਵੀ ਲਾਏ ਹੋਏ ਨੇ। ਫਿਰ ਇਹ ਅੱਗੇ ਫੋਨ ਕਰ ਦਿੰਦੇ ਆ, ਜਿਵੇਂ ਅੱਗੇ ਡੈਮ ਪੈਂਦੇ ਆ ਵੀ ਜੀ ਪਾਣੀ ਵੱਧ ਗਿਆ ਤੇ ਆਪਦਾ ਹਿਸਾਬ ਕਰ ਲਓ। ਆਹ ਦੇਖੋ, ਆਹ ਆਹ ਪੋਸਟ ਆ ਬਾਈਆਂ ਦੀ, ਆਹ ਇਹ ਫਿਰ ਅੱਗੇ ਅਗਾਹ ਕਰ ਦਿੰਦੇ ਨੇ। ਆਹ ਲੈਵਲ ਦਾ ਕੰਮ ਆ ਉਰੇ ਰਿਓ। ਤੇ ਆਹ ਆਪਾਂ ਲਾ ਲਿਆ ਟੈਂਟ, ਤੇ ਬਸ ਹੁਣ ਅੱਜ ਦੀ ਰਾਤ ਉਰੀ ਗੁਜ਼ਾਰਾਂਗੇ ਖਾਬ ਢਾਬੇ ਤੇ ਖਾਬ। ਤੇ ਆ ਆ ਆਲੇ ਦੁਆਲੇ ਦਾ ਮਾਹੌਲ ਆ। ਹਵਾ ਇੱਥੇ ਠੰਡੀ ਚੱਲਦੀ ਹੈਗੀ, ਹਵਾ ਠੰਡੀ ਚੱਲਦੀ ਆ। ਕਹਿਣ ਦਾ ਮਤਲਬ ਟੈਂਟ ਦੇ ਵਿੱਚ ਆ ਉੱਪਰ ਵਾਟਰਪ੍ਰੂਫ ਆ ਜਿਹੜਾ, ਇਹ ਅੱਜ ਵਧੀਆ ਜੁਗਾੜ ਕਰਕੇ ਲਾਇਆ। ਦੇਖੋ ਆਹ ਲਓ, ਆਹ ਇੱਟਾਂ ਉੱਟਾਂ ਚਿਣ ਕੇ ਸਾਰੀਆਂ, ਇੱਧਰ ਵੀ ਇੱਟਾਂ ਚਿਣੀਆਂ ਨੇ। ਆਹ ਦੇਖੋ ਇਹਦੇ ਨਾਲ ਕੀ ਆ, ਆਹ ਦੇਖੋ ਆਹ ਰੋੜੇ ਰਾੜੇ ਚੰਗੀ ਤਰ੍ਹਾਂ। ਇਹਦੇ ਨਾਲ ਐ ਆ ਨਾ ਵੀ ਅੰਦਰ ਠੰਡ ਨਹੀਂ ਲੱਗੂਗੀ। ਜੇ ਮੀਂਹ ਵੀ ਆ ਗਿਆ ਤਾਂ ਮੀਂਹ ਇਹਦੇ ਉੱਤੇ ਪੈ ਪੈ ਥੱਲੇ ਨੂੰ ਜਾਈ ਜਾਊਗਾ, ਆਪਣੇ ਥੱਲੇ ਕੱਪੜੇ ਨਾਲ ਨਹੀਂ ਟੱਚ ਹੋਊਗਾ, ਥੱਲੇ ਵਾਲੇ ਕੱਪੜੇ ਨਾਲ ਉਹਦੇ ਨਾਲ ਨਹੀਂ ਟੱਚ ਹੋਊਗਾ। ਚਲੋ ਪਿਆਰਿਓ, ਅੱਜ ਦੀ ਵੀਡੀਓ ਆਪਾਂ ਉਰੇ ਹੀ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਇੱਥੋਂ ਚੜ੍ਹਨਾ ਆਪਾਂ ਨਾਕੋ, ਤਿੱਖੀਆਂ ਚੜ੍ਹਾਈਆਂ ਨੇ ਕੱਲ੍ਹ ਨੂੰ, ਪੂਰੀਆਂ ਤਿੱਖੀਆਂ। ਮਤਲਬ ਆਪਾਂ ਕਲਪਾ ਗਏ ਸੀ ਸਤਾਰਾਂ ਕਿਲੋਮੀਟਰ, ਓਨੀ ਤਿੱਖੀ ਨਹੀਂ ਹੈਗੀ ਕਲਪਾ ਜਿੰਨੀ, ਮਤਲਬ ਉਦੋਂ ਅੱਧੀ ਕੁ ਲਾ ਲਓ, ਇੰਨੀਆਂ ਤਿੱਖੀਆਂ ਚੜ੍ਹਾਈਆਂ ਨੇ। ਸਤਾਰਾਂ ਕਿਲੋਮੀਟਰ ਆਪਾਂ ਸਾਢੇ ਚਾਰ ਪੰਜ ਘੰਟਿਆਂ 'ਚ ਕਰਿਆ ਸੀ, ਤੇ ਇਹ ਚੌਂਤੀ ਆ, ਇਹ ਲਾ ਲਓ ਸੱਤ ਕੁ ਸੱਤ ਘੰਟਿਆਂ 'ਚ ਲਾ ਲਓ, ਸੱਤ ਅੱਠ ਸੱਤ ਕੁ ਘੰਟਿਆਂ 'ਚ ਕਰ ਦਾਂਗੇ ਆਪਾਂ, ਬਾਕੀ ਪਰਮਾਤਮਾ ਦੇ ਉੱਪਰ ਆ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਪਿਆਰਿਓ, ਇਹ ਹੁਣ ਉਹੀ ਸੱਤ ਸਵਾ ਸੱਤ ਕੁ ਦਾ ਮਾਹੌਲ ਹੋ ਗਿਆ। ਆ ਲਓ, ਸੜਕ ਪੂਰੀ ਚੁੱਪ ਹੋ ਗਈ। ਆ ਲਓ, ਆਹ ਟੈਂਟ ਲਾਇਆ ਹੋਇਆ ਆਪਣਾ, ਆਹ ਲਾਈਟ ਜਗਾਤੀ ਇਹਨਾਂ ਨੇ, ਉਹ ਦੇਖੋ। ਤੇ ਇਹ ਮੈਨੂੰ ਕਹਿੰਦੇ ਜੇ ਠੰਡ ਵੀ ਲੱਗੀ ਨਾ ਤੁਹਾਨੂੰ, ਕਹਿੰਦੇ ਉੱਠ ਕੇ ਅੰਦਰ ਆ ਜਾਓ, ਜਿਹੜੀ ਇਹਨਾਂ ਦੀ ਜਗ੍ਹਾ ਸੀ ਜਿੱਥੇ ਪਏ ਸੀ ਬੈੱਡ ਤੇ, ਕਹਿੰਦੇ ਇੱਥੇ ਆ ਜਾਓ, ਕੋਈ ਚੱਕਰ ਨਹੀਂ। ਲਓ, ਇਹ ਤੋਂ ਬਾਅਦ ਹੋਰ ਅਗਲਾ ਕੀ ਕਰੇ ਆਪਣਾ। ਮੈਨੂੰ ਕਹਿੰਦੇ ਉਰੇ ਟੈਂਟ ਲਾ ਲਓ ਉਰੇ, ਮੈਂ ਕਿਹਾ ਜੀ ਮੈਨੂੰ ਠੰਡ ਬਹੁਤ ਲੱਗੂ। ਕਹਿੰਦੇ ਕੋਈ ਨਹੀਂ, ਕਹਿੰਦੇ ਅੰਦਰ ਕੰਬਲ ਪਿਆ ਲੈ ਲਓ, ਕਹਿੰਦੇ ਆਪਣਾ ਸੁਪਨਾ ਦਾ ਪੂਰਾ ਕਰੋ ਇੱਥੇ ਨਜ਼ਾਰੇ ਲੈਣ ਦਾ। ਐਡੇ ਚੰਗੇ ਬੰਦੇ ਨੇ ਦੇਖੋ ਇੰਨੇ, ਆਹ ਲਓ, ਬਹੁਤ ਵਧੀਆ ਬੰਦੇ ਮਿਲਦੇ ਨੇ।